ਉਹ ਕਿੱਥੇ ਗਿਆ ਯਾਰ? ਹੈਲੋ ਗਾਇਸ, ਸਿਰਿੰਜ ਕਿੱਥੇ ਗਈ?
ਚੇਲੇ ਕੋਲ।
ਲੈ ਬਾਈ, ਓਹੋ, ਪੈਸੇ ਉਹ ਬਾਹਰ ਨਿਕਲੀ ਜਾਂਦੇ ਅੱਜ ਤਾਂ, ਨਹੀਂ ਚੱਕਰ ਕੀ ਹੈ।
ਜ਼ਿਆਦਾ ਆ ਗਈ ਆ, ਫੜ।
ਹੈਲੋ ਗਾਇਸ ਬਾਈ, ਅਸੀਂ ਆਏ ਅੱਜ ਕਿਹੜੇ ਪਿੰਡ? ਅੱਜ ਆਏ ਆਪਾਂ ਫੂਲ ਜੀ, ਬਾਜੀ ਆਈ ਅੱਜ, ਠੀਕ ਹੈ ਜੀ। ਤੇ ਆ ਦੇਖੋ ਜੀ, ਕਬੂਤਰਾਂ ਨੂੰ ਪਾਣੀ ਲੱਗ ਰਹੇ ਨੇ, ਠੀਕ ਹੈ ਜੀ। ਤੇ ਓਲੇ ਵਾਰੀ ਸਿਰ ਵੱਜ ਰਹੇ ਨੇ ਕੋਈ। ਸੋਨੀ ਬਾਈ ਤਾਂ ਆ ਤਾਂ ਵੀਡੀਓ ਬਣਾਉਂਦੇ ਬਾਈ।
ਆ ਲਾਈ ਮੋੜ ਵੀਰ।
ਇਹਦਾ ਕਰਤਾ, ਇਹਦਾ ਕਰਤਾ।
ਉਹ ਸਾਡਾ ਤਾਂ ਰੈਲੋ ਹੀ ਆ ਵੀਰ, ਪੁਰਾਣਾ ਮੋੜ ਲਾ।
ਗਿਲਟੀ ਅੱਜ ਚੱਲਦੀ ਆ ਉਹ ਬੜੀ।
ਆ ਗਿਆ।
ਉਹ ਵੀ ਆ ਗਿਆ।
ਇਕੱਠੇ ਆ ਗਏ ਤੇ ਇਟਲੀ ਵਾਲਾ ਬਾਈ ਆ ਸੁੱਕਾ ਵਾਲਾ ਕਰਦੀ ਕਾਲਾ ਚੀਜ਼ਾਂ।
ਲੈ
ਆਹ ਰਾਜਵੀਰ।
ਰਾਜਵੀਰ ਮਾਲਾ।
ਹਾਂ, ਇਹ ਵੀ ਕਰਦੇ, ਦੂਆ ਵੀ ਕਰਦੇ ਜਿਹੜਾ ਕਰਨਾ। ਇਟਲੀ ਹਾਂ ਆਇਰ ਵੀ ਗਿਆ ਚਲਾ ਵੀ ਮੋੜਾ।
ਉਹ ਜਾਂਦਾ ਗੁਰੀ।
ਦੀਪ ਰੋਪੜ ਜਿਹੜਾ ਬਈ ਰਹਿ ਗਿਆ ਯਾਰ।
ਗੁਰੀ।
ਉਹ
ਉਹ ਜਾਂਦਾ।
ਓਕੇ ਓਕੇ ਬਾਈ।
ਕਰ ਦੇਣਾ, ਹੋ ਜਾਣਾ ਸਾਡਾ, ਹੋ ਗਿਆ ਬਸ।
ਕਿੱਧਰ ਆ ਉਹ ਬੱਚਾ ਕੱਢਦੀ ਜਿਹੜਾ ਉਹ ਉਹ ਤਾਂ ਸ਼ਾਖਾ ਸ਼ਾਖਾ ਬੱਚਾ ਜਿਹੜਾ ਪਿੰਜਰੇ 'ਚ ਪਾਇਆ ਹੈ ਤਾਂ ਉਹ ਜਾਲ 'ਚ, ਉਹ ਡਾ ਦੀ ਬੰਦਾ ਦਸ ਐਮ ਐਲ ਪਾਣੀ ਦੇ ਇੱਕ ਅੱਧਾ ਹੋਰ ਡਾ ਨਾਲ ਡਾ ਦੀ ਕੋਈ ਹੋਰ। ਚੱਲ ਤੇ ਬਾਈ ਹੈ, ਹਾਂ ਫੂਲ ਆਇਆ ਫੂਲ।
ਲਓ ਜੀ ਬਾਈ, ਖੈਰਾਬਾਦ ਬਾਜੀ ਛੱਡੀ ਦੀ ਅੱਜ ਪੰਜ ਵਿੱਚ ਸਾਂਝੀ ਹੋ ਗਈ ਬਾਈ। ਆਪਣਾ ਕਬੂਤਰ ਰਹਿ ਗਿਆ ਇੱਕ, ਫੱਟੀਆਂ ਵਾਲਾ ਕਬੂਤਰ ਰਹਿ ਗਿਆ ਲਾਲ ਚੀਨਾ। ਪੰਜ 'ਚ ਸਾਂਝੀ ਹੋ ਗਈ ਬਾਈ, ਬਾਈ ਕਬੂਤਰ ਛੁੱਟੇ ਤੇ ਹੁਣ ਨਹੀਂ ਫਿਰਦਾ।
ਆ ਕੇ ਤਾਰ ਹੁਣ
ਸਾਲਾ ਇੱਧਰ ਨੂੰ ਜਾਂਦਾ ਤਾ ਇਹ। ਲੱਗ ਗਈਆਂ ਛਤਰੀਆਂ।
ਓਹੋ, ਕਬੂਤਰਾਂ ਨਾਲੇ ਉੜ ਲੱਗ ਗਿਆ।
ਕੋਈ ਨਹੀਂ, ਮੰਗਾ ਲੈਣਾ ਉਰੀ ਆਪਾਂ ਨੇ ਪਿੰਜਰੇ ਚ ਪਾ ਲੈਣਾ, ਕੋਈ ਚੱਕਰ ਨਹੀਂ ਭਾਈ।
ਲਓ ਜੀ ਬਾਈ, ਆਪਾਂ ਆ ਗਏ ਤੇ ਘਰਾਂ ਹੁਣ। ਬਾਈ ਅੱਜ ਫੂਲ ਪਿੰਡ ਬਾਜੀ ਛੱਡੀ ਵੀ ਦੀ, ਵੀਡੀਓ ਤਾਂ ਬਣੀ ਨਹੀਂ ਹੈਗੀ ਜ਼ਿਆਦਾ, ਥੋੜੀ ਜਿਹੀ ਵੀਡੀਓ ਬਣੀ ਵੀ ਆ ਵਿੱਚ, ਚਲੋ ਉਹ ਆਪਾਂ ਨੇ ਪਾ ਦੇਣੀ YouTube ਪਰ। ਬਾਕੀ ਬਾਈ ਆਪਣਾ ਅੱਜ ਬਾਈ ਕਬੂਤਰ ਉੱਡਤੇ ਫੂਲ ਪਿੰਡ, ਇੱਕ ਕਬੂਤਰ ਓਲੇ ਪਰ ਬਹਿ ਗਿਆ ਤਾਂ ਇੱਕੀ ਕਬੂਤਰ ਰਹਿ ਗਏ ਤੇ। ਤੇ ਬਾਈ ਆਪਾਂ ਦੋ ਕਬੂਤਰ ਆਪਣੇ ਘਰੋਂ ਛੱਡੇ ਵੇ ਤੇ, ਠੀਕ ਹੈ ਜੀ। ਤੇ ਆਪਣਾ ਹਾਂ, ਆਪਣਾ ਬਾਈ ਇੱਕ ਕਬੂਤਰ ਰਹਿ ਗਿਆ ਅੱਜ, ਪੰਜ ਚ ਸਾਂਝੀ ਹੋ ਗਈ ਤੀ ਮਤਲਬ ਫੂਲ ਪਿੰਡ, ਉਹਨਾਂ ਚੋਂ ਆਪਣਾ ਇੱਕ ਕਬੂਤਰ ਸ਼ਾਮਲ ਤਾਂ ਬਾਈ।
ਦੋ ਆਪਣੇ ਘਰ ਤੇ ਛੱਡੇ ਤੇ ਆਪਾਂ ਨੇ ਵੀਰ। ਤੇ ਹਾਂ ਆਪਣਾ ਹਾਂ ਮੀਂਹ ਆ ਗਿਆ, ਕਬੂਤਰ ਕਹਿਣਾ ਦਾ ਉਹ, ਜਾਣੀ ਕਿ ਜਾਣੀ ਕਬੂਤਰ ਤੁਰ ਗਿਆ ਵਾ ਆਪਣਾ ਸਾਈਡ ਜੀ ਨੂੰ ਹੋ ਗਿਆ ਤੇ ਆਉਂਗਾ ਉੱਥੇ ਹੀ ਮੁੜ ਕੇ।
ਹਾਂ ਹਾਂ ਮਤਲਬ ਹਾਂ ਕਬੂਤਰ ਜਿੱਤ ਗਿਆ ਜਾਣੀ ਕਿ ਆਪਣਾ ਬਾਈ ਲਾਲ ਚੀਨਾ ਕਬੂਤਰ ਤੁਹਾਨੂੰ ਵੀਡੀਓ 'ਚ ਪਾਉਂਦੇ ਵੀ ਰਹਿੰਦੇ, ਜਿਹੜਾ ਖੈਰਾਬਾਦ ਕਬੂਤਰ ਛੱਡਿਆ ਤਾਂ ਪਿਛਲੇ ਸਾਲ ਪੱਠਾ।
ਜਾਮ ਆ ਕਬੂਤਰ ਦਾ ਬਥੇਰਾ, ਉਹਦਾ ਪੱਠਾ ਹੁਣ ਪਿੰਜਰੇ 'ਚ ਬਾਈ। ਸੋਨੀ ਗੁੜੇ ਵਾਲਾ ਮੁੰਡਾ ਜਿਹੜਾ ਆਪਣੇ ਗੱਲ ਜੁੜਿਆ ਹੋਇਆ ਦਾ ਆਪਣਾ ਭਰਾ ਹੈ ਬਾਈ ਉਹ, ਠੀਕ ਆ, ਕੌਂਕਿਆਂ ਵਾਲਾ ਮੁੰਡਾ, ਅਹ ਉਹਦਾ ਪਿੰਡ ਗੁੜੇ ਆ ਅਸਲੀ ਸੋਨੀ ਦਾ।
ਹਾਂ, ਕੌਂਕਿਆਂ ਵਾਲਾ ਵੀਰ।
ਤੇ ਬਾਈ ਉਹਦੇ ਕਬੂਤਰ ਬਹੁਤ ਵਧੀਆ ਉੱਡੇ।
ਹਾਂ, ਉਹਦੇ ਕਬੂਤਰ ਤੇ ਚੱਲਿਆ ਆਪਣੇ ਕੋਲ ਆਏ ਵੇ।
ਹਾਂ, ਉਹਦੇ ਵਧੀਆ ਕਬੂਤਰ ਉੱਡੇ ਬਾਈ ਆਪਣੇ ਕੋਲ, ਉਹਦੇ ਦੋਹੇ ਕਬੂਤਰ ਐਨ ਵਧੀਆ ਉੱਡੇ ਆ ਸੀਜ਼ਨ ਮਾ ਤੇ ਰਿਕਾਰਡ ਟੌਪ ਰਿਹਾ।
ਹਾਂ, ਸਹੀ ਗੱਲ ਆ।
ਤੇ ਬਾਕੀ ਬਾਈ ਧੰਨਵਾਦ।
ਤੇ ਬਾਈ ਪੂਰਾ ਬਾਈ ਬਾ ਉਹਦਾ ਰੱਬ ਉਹਨੂੰ ਸੁਖੀ ਰੱਖੇ ਤੇ ਬਾਈ ਉਹਨੂੰ ਪਰਿਵਾਰ ਨੂੰ ਸੁਖੀ ਰੱਖੇ ਵਿਚਾਰੇ ਦੇ, ਕਿਉਂਕਿ ਬਾਈ ਆਪਾਂ ਜਿਹੜੇ ਬੰਦੇ ਦਾ ਨਾਮ ਦਿੱਤਾ ਹੈ, ਆਪਾਂ ਅੱਗੇ ਜੁੜਿਆ, ਆਪਾਂ ਉਹ ਬੰਦੇ ਦਾ ਨਾਮ ਲੈਣਾ ਹੀ ਲੈਣਾ, ਕੁਛ ਹੋ ਜਾਵੇ, ਉਹ ਬੰਦੇ ਦੇ ਕਬੂਤਰ ਉੜੇ ਆ।
ਹਾਂ, ਸਹੀ ਗੱਲ ਆ। ਹੂੰ, ਸਹੀ ਗੱਲ ਆ।
ਬਾਕੀ ਆਪਣਾ ਭਰਾ ਵਾ ਰਵੀ ਆ ਇੱਧਰ ਨਾਲ ਆਪਣੇ ਬਾਈ, ਇੱਧਰ ਆਪਣਾ ਚੌਂਤੇ ਵਾਲਾ ਮੁੰਡਾ ਆ ਲਾਡੀ, ਇੱਧਰ ਆਪਣੇ ਨਾਲ ਜਿਹੜਾ ਸਾਥ ਆ, ਜਿਹੜੇ ਬੰਦੇ ਹੈਗੇ ਬਾਈ ਆਪਾਂ ਉਹੀ ਬੰਦੇ ਦਾ ਨਾਮ ਲੈਂਦੇ ਆ, ਹੋਰ ਬੰਦਾ ਆਪਣੇ ਵਿੱਚ ਕੋਈ ਨਹੀਂ, ਕਿਉਂਕਿ ਜਿਹੜੇ ਆਪਣਾ ਸਾਥ ਦਿੰਦੇ ਆ, ਆਪਾਂ ਉਹ ਬੰਦੇ ਨੂੰ ਭੁੱਲ ਨਹੀਂ ਸਕਦੇ ਕਦੇ ਵੀ।
ਹੂੰ ਹੂੰ ਸਹੀ ਗੱਲ ਆ। ਤੇ ਬਾਈ ਹਾਂ ਹਾਂ, ਬਾਕੀ ਵਧੀਆ ਰਿਹਾ ਬਾਈ ਆਪਣਾ ਰਿਜ਼ਲਟ, ਠੀਕ ਆ।
ਹਾਂ, ਤੇ ਬਾਕੀ ਜਾਨਵਰ ਦੀ ਗੱਲ ਆ ਬਾਈ, ਜਾਨਵਰ ਇੰਨੇ ਵਧੀਆ ਉੱਡੇ ਅੱਜ ਤੇ ਬਹੁਤ ਜ਼ਿਆਦਾ ਵਧੀਆ।
ਕਬੂਤਰ ਵਧੀਆ ਉੜਿਆ, ਬਹੁਤ ਵਧੀਆ ਉੜਿਆ।
ਆਹ ਉਹਦਾ ਹੁਣ ਪੱਠਾ ਸੀ ਪਾਇਆ ਵਾ।
ਮੀਂਹ ਵੀ ਪਿਆ ਬਾਈ, ਮੀਂਹ 'ਚ ਭਿੱਜ ਵੀ ਗਏ ਕਬੂਤਰ। ਚਲੋ ਬਾਬੇ ਦੀ ਮਿਹਰ ਆ, ਕਿਰਪਾ ਏ ਮਹਾਰਾਜ ਸੱਚੇ ਪਾਤਸ਼ਾਹ ਦੀ।
ਹੂੰ
ਆਪਣਾ ਬਾਈ ਬਾਬੇ ਦੀ ਕਿਰਪਾ ਨਾਲ ਕਬੂਤਰ ਅੱਜ ਫੇਰ ਦੂਜੀ ਬਾਜੀ ਜਿੱਤ ਗਿਆ, ਠੀਕ ਹੈ ਜੀ।
ਬਸ ਬਸ।
ਉੱਦਣ ਆਪਾਂ ਮਲਕਪੁਰ ਜਿੱਤੇ ਤੇ ਅੱਜ ਆਪਾਂ ਫੇਰ ਛੱਡਿਆ, ਅੱਜ ਫੇਰ ਵਾਰ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਕਬੂਤਰ ਬਾਈ ਲਾਲ ਚੀਨਾ ਫੱਟੀਆਂ ਵਾਲਾ ਰਹਿ ਗਿਆ, ਠੀਕ ਹੈ ਜੀ।
ਹੂੰ
ਤਾਂ ਮਿਲਦੇ ਆ ਬਾਈ ਹਨਾ, ਧੰਨਵਾਦ ਜੀ ਸਾਰਿਆਂ ਦਾ ਇੰਨੇ ਇੱਕ ਵੀਡੀਓ।
ਇੱਕ ਆਪਾਂ ਨੂੰ ਕੱਪ ਦਵਾ ਗਿਆ, ਇੱਕ ਆਪਾਂ ਨੂੰ ਅੱਜ ਜਿੱਤ ਦਵਾ ਗਿਆ। ਚਲੋ ਕੱਪ ਵੀ ਅੱਜ ਵੀ ਮਿਲ ਜਾਣੇ ਤੇ ਕਿਸੇ ਕਾਰਨ ਕਰਕੇ ਕੱਪ ਨਹੀਂ ਮਿਲੇ, ਕਬੂਤਰ ਘੱਟ ਹੋ ਗਏ ਤੇ ਅੱਜ ਨਹੀਂ ਅੱਜ ਉਹਨਾਂ ਨੇ ਕੱਪ ਦੇਣੇ।
ਹਾਂ, ਉਹ ਕਬੂਤਰ ਘੱਟ ਕਰਕੇ ਉਹਨਾਂ ਨੇ ਚਲੋ ਨਹੀਂ ਦਿੱਤੇ ਹੈਗੇ, ਨਾਮ ਨਹੀਂ ਦਿੱਤੇ ਉਹਨਾਂ ਨੇ।
ਚਲੋ ਮੁੰਡਿਆਂ ਦਾ ਉਹਦਾ ਵਿਚਾਰੇ ਦਾ ਕੋਈ ਕਸੂਰ ਨਹੀਂ ਜਿਹਨਾਂ ਨੇ ਬਾਜੀ ਕਰਾਈ ਤੀ, ਕਿਉਂਕਿ ਬਾਈ ਚਲੋ ਕੋਈ ਬੰਦਾ ਵਿੱਚ ਨੂੰ ਐਦਾਂ ਦਾ ਹੋ ਜਾਂਦਾ ਨਾ, ਭੱਜ ਜਾਂਦਾ ਜਾਂ ਕੁਛ ਧੋਖਾ ਕਰ ਜਾਂਦਾ, ਕਿਉਂਕਿ ਦੁਨੀਆਦਾਰੀ ਹੈ ਵੀਰੇ ਇਹ।
ਹੂੰ ਹੂੰ ਸਹੀ ਗੱਲ ਆ।
ਚਲੋ ਬੰਦੇ ਨੇ ਬਾਜੀ ਬਹੁਤ ਵਧੀਆ ਕਰਾਈ ਹੈ ਮੁੰਡਿਆਂ ਨੂੰ ਨਾ ਰਲ ਕੇ ਫਿਰ ਵੀ।
ਹਾਂ ਚਲੋ
ਹਾਂ, ਤੇ ਬਾਈ ਬਹੁਤ ਵਧੀਆ ਰਿਕਾਰਡ ਰਿਹਾ। ਚੰਗਾ ਫਿਰ ਵੀਰੇ, ਧੰਨਵਾਦ ਸਾਰੇ ਭਰਾਵਾਂ ਦਾ ਹਨਾ।
ਠੀਕ ਆ, ਠੀਕ ਆ ਜੀ, ਠੀਕ ਆ।
ਹੂੰ।
ਸਤਿ ਸ਼੍ਰੀ ਅਕਾਲ ਬਾਈ ਹਨਾ।